ਘਟਨਾ ਉਹਦੇ ਟੀਚਰ ਵੱਲੋਂ ਕੀਤੀ ਗਈ। ਤਾਂ ਸਰ, ਐਫ ਆਈ ਆਰ ਦਰਜ ਕਰਕੇ ਜਿਹੜਾ ਬੰਦਾ ਅਕਿਊਜ਼ਡ ਅਰੈਸਟ ਹੈ, ਪੁਲਿਸ ਰਿਮਾਂਡ ਤੇ ਹੈ। ਉਹਦਾ ਐਸ ਪਰ ਲਾਅ ਅਸੀਂ ਜੋ ਅੱਗੇ ਪ੍ਰੋਸੀਡਿੰਗ ਆ, ਉਹਨੂੰ ਫੋਲੋ ਕਰਾਂਗੇ। ਅੱਜ ਪੇਰੈਂਟਸ ਵੱਲੋਂ, ਪੇਰੈਂਟਸ ਇਹਦੇ ਵਿੱਚ ਕੀ ਹੈ ਕਿ ਜਿਹੜੇ ਬੱਚੇ ਦੇ ਪੇਰੈਂਟਸ ਨੇ, ਉਹ ਸੈਟੀਸਫਾਈਡ ਨੇ ਪੁਲਿਸ ਦੀ ਕਾਰਵਾਈ ਤੋਂ, ਸਾਡੇ ਰਿਐਕਸ਼ਨ ਟਾਈਮ ਤੋਂ, ਸਾਡਾ ਜਿਹੜੇ ਟੇਕਨ ਐਕਸ਼ਨ ਤੋਂ। ਇਹ ਅੱਜ ਜਿਹੜੇ ਦੂਜੇ ਬੱਚਿਆਂ ਦੇ ਪੇਰੈਂਟਸ ਨੇ, ਉਹ ਕਿਤੇ ਸਕੂਲ ਗਏ, ਇਹਨਾਂ ਦੀ ਆਪਸ ਵਿੱਚ ਮਿਸਕਮਿਊਨੀਕੇਸ਼ਨ ਹੋ ਗਈ। ਉਹਨਾਂ ਨੇ ਆ ਕੇ ਇੱਥੇ ਐਜੀਟੇਸ਼ਨ ਕਰ ਕੀਤੀ। ਫਿਰ ਉਹਨਾਂ ਨੂੰ ਸਮਝਾਇਆ ਵੀ ਐਸ ਪਰ ਲਾਅ ਜੋ ਤੁਹਾਡੀ ਡਿਮਾਂਡਸ ਨੇ, ਤੁਸੀਂ ਉਹ ਸਾਨੂੰ ਰਿਟਨ ਦਿਓ ਔਰ ਇਸੇ ਡਿਮਾਂਡਸ ਨੂੰ ਜੋ ਐਡਮਿਨਿਸਟ੍ਰੇਸ਼ਨ ਦਾ ਵੀ ਬਣਦਾ, ਉਹ ਪ੍ਰੋਪਰ ਜਿਹੜੀ ਤੁਸੀਂ ਐਲੀਗੇਟ ਕਰ ਰਹੇ ਹੋ, ਉਹਨੂੰ ਵੈਰੀਫਾਈ ਕਰਾਂਗੇ ਇੱਕ ਇੱਕ ਚੀਜ਼ ਨੂੰ। ਪੁਲਿਸ ਸਾਡੀ ਸਰ ਸਾਰੇ ਐਵੀਡੈਂਸ ਨੂੰ ਪ੍ਰੋਪਰਲੀ ਮੋਨੀਟਰਲੀ ਵਾਚ ਕਰ ਰਹੀ ਹੈ, ਸਾਰੀ ਸੀਸੀਟੀਵੀ ਨੂੰ ਖੰਗਾਲ ਰਹੀ ਹੈ and we will do the justice as per law.
Sir, ਕੋਈ ਹੋਰ ਸਕੂਲਾਂ ਦੇ ਪ੍ਰਿੰਸੀਪਲ ਨੂੰ ਨੋਟਿਸ ਦਿੱਤਾ ਵੀ ਅੱਗੇ ਨੂੰ ਇਹੋ ਜਿਹੀ ਕੋਈ ਘਟਨਾ ਨਾ ਆਏ?
ਸਰ, ਮੈਂ ਬੜਾ ਕਹਾਂਗਾ ਜੀ, ਜਦੋਂ ਵੀ ਬੱਚਾ, ਮੇਰੇ ਵੀ ਬੱਚੇ ਨੇ, ਤੁਹਾਡੇ ਵੀ ਬੱਚੇ ਨੇ, ਜਦੋਂ ਵੀ ਬੱਚਾ ਆਪਾਂ ਸਕੂਲ ਦੇ ਪ੍ਰੈਮਿਸਿਸ 'ਚ ਦੇ ਦਿੰਦੇ ਆ ਤਾਂ ਆਪਣਾ ਇਹ ਹੁੰਦਾ ਵੀ ਹੁਣ ਤੇ ਸਾਡਾ ਬੱਚਾ ਸੇਫ ਹੈ। ਐਡਮਿਨਿਸਟ੍ਰੇਸ਼ਨ ਦੀ ਡਿਊਟੀ ਹੈ ਉਹਨੂੰ ਪ੍ਰੋਪਰ ਸੰਭਾਲ ਕੇ ਰੱਖਣ। ਜਦੋਂ ਵੀ ਇਦਾਂ ਦਾ ਕੋਈ ਹੁੰਦਾ ਇਨਸੀਡੈਂਟਸ, ਤਾਂ ਨੈਚੁਰਲ ਇੱਕ ਆਕਰੋਸ਼ ਹੈ, ਇੱਕ ਡਰ ਹੈ ਜਿਹੜਾ ਆਉਂਦਾ, ਬਟ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ under the leadership of our worthy S S P Shri Varun Sharma ਕਿ ਜਿਹੜਾ ਵੀ ਬੰਦਾ ਕ੍ਰਾਈਮ ਕਰੂਗਾ, ਉਹਦੀ ਜਗ੍ਹਾ ਬਿਹਾਈਂਡ ਬਾਰ ਹੈ।
ਸਰ, ਇੱਕ
ਸਰ, ਮੈਂ ਇੱਕ ਗੱਲ ਸਾਰਿਆਂ ਨੂੰ ਕਹਿਣਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਜੋ ਉਹਦਾ ਮੈਡੀਕਲ ਬੇਟੀ ਦਾ ਕਰਵਾ ਕੇ ਔਰ ਜੋ ਡਾਕਟਰਸ ਨੇ ਕਰਨਾ ਹੈ, ਉਹ ਸਾਰੇ ਪ੍ਰੋਸੀਜਰਸ ਕਰ ਦਿੱਤੇ ਗਏ ਨੇ। ਇਸ ਓਪਨ ਪਲੇਟਫਾਰਮ ਤੇ ਮੈਂ ਪ੍ਰੋਸੀਜਰ ਔਰ ਬਾਕੀਆਂ ਨੂੰ ਡਿਸਕਸ ਨਹੀਂ ਕਰਨਾ ਚਾਹਾਂਗਾ।
ਸਕੂਲ ਦੀ ਮੈਨੇਜਮੈਂਟ ਜਿਹੜੇ ਕੰਨਾਂ ਤੇ ਜੂੰ ਨਹੀਂ ਸਰਕੀ ਹੈਗੀ, ਉਹਨਾਂ ਨੇ ਗੇਟ ਤੱਕ ਨਹੀਂ ਖੋਲ੍ਹਿਆ ਹੈਗਾ। ਮਤਲਬ ਸਕੂਲ ਦਾ ਕੋਈ ਪ੍ਰਿੰਸੀਪਲ ਜਾਂ ਮੈਨੇਜਮੈਂਟ ਦਾ ਬੰਦਾ, ਕੋਈ ਵੀ ਇੱਕ ਬੰਦਾ ਪੇਰੈਂਟਸ ਨੂੰ ਤੇ ਖੜਿਆ ਨੂੰ ਕੋਈ ਸੌ ਡੇਢ ਸੌ ਘੱਟ ਸੀ, ਇੱਕ ਵਾਰ ਮਿਲਣ ਨਹੀਂ ਆਏ ਹੈਗੇ ਉਹ। ਉਹ ਤੋਂ ਬਾਅਦ ਮਜਬੂਰ ਹੋ ਕੇ ਜਿਹੜਾ ਇੱਥੇ ਚੌਂਕ ਦਾ ਜਾਮ ਕੀਤਾ ਗਿਆ, ਧਰਨਾ ਪ੍ਰੋਟੈਸਟ ਕਰ ਰਹੇ ਹਾਂ।
ਤੇ ਜਿਹੜਾ ਤੁਹਾਡੇ ਵੱਲੋਂ ਅੱਜ ਪ੍ਰੋਟੈਸਟ ਕੀਤਾ ਗਿਆ, ਉਹ ਤੁਹਾਡੀਆਂ ਕੀ ਮੰਗਾਂ ਨੇ, ਕਿਸ ਵਾਸਤੇ ਕੀਤਾ ਹੈ?
ਸਾਡੀ ਤਾਂ ਕੋਈ ਸੰਸਥਾ ਤਾਂ ਪਹਿਲਾਂ ਹੀ ਮਤਲਬ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਇੱਕ ਲੈਟਰ ਦੇ ਚੁੱਕੀ ਹੈ, ਮਤਲਬ ਇਹਦੇ ਵਾਸਤੇ ਮੰਗ ਕਰ ਚੁੱਕੇ ਹਾਂ ਵੀ ਜਿਹੜਾ ਹੈਗਾ ਇਹ ਐਜੂਕੇਸ਼ਨ ਮਾਫੀਆ ਹੈ, ਵੀ ਸਕੂਲ ਮੈਨੇਜਮੈਂਟ ਤੇ ਕਿਹੜਾ ਹੈਗਾ ਐਫ I R ਦਰਜ ਹੋਣੀ ਚਾਹੀਦੀ ਆ। ਜਦੋਂ ਤੱਕ ਸਕੂਲ ਮੈਨੇਜਮੈਂਟ ਦਾ ਨਾਮ ਨਹੀਂ ਆਉਂਦਾ ਆਪਾਂ ਐਫ I R ਦੇ ਵਿੱਚ, ਤਦ ਤੱਕ ਕੀ ਹੈ ਜਿਹੜੀ ਬਾਕੀ ਸਕੂਲਸ ਨੇ, ਤੇ ਆਪਾਂ ਗੱਲ ਇੱਕ ਸਕੂਲ ਦੀ ਨਹੀਂ ਕਰਦੇ, ਜਿਹੜੇ ਬਾਕੀ ਸਕੂਲ ਦੇ ਜਿੰਨੇ ਸਕੂਲ ਨੇ, ਉਹਨਾਂ 'ਚ ਬੱਚੇ ਜਿਹੜੇ ਹੈਗੇ ਨੇ ਕਿਤੇ ਨਾ ਕਿਤੇ ਸੇਫ ਨਹੀਂ ਹੈਗੇ, ਕਿਉਂਕਿ ਸਕੂਲ ਜਿਹੜੇ ਹੈਗੇ ਨੇ ਮੈਨੇਜਮੈਂਟ, ਭਾਵੇਂ ਉਹ ਫੀਸਾਂ ਵਧਾਉਣੀਆਂ ਹੋਣ ਜਾਂ ਇੱਕ ਉਹਦੀਆਂ ਫਿਕਸ ਦੁਕਾਨਾਂ ਕਰਨੀਆਂ ਹੋਣ ਯੂਨੀਫਾਰਮ ਦੀਆਂ, ਕਿਤਾਬਾਂ ਦੀਆਂ, ਸਟੇਸ਼ਨਰੀ ਦੀਆਂ, ਉਹਦੇ ਲਈ ਮੀਟਿੰਗਾਂ ਕਰਦੇ ਨੇ ਉਹ, ਪਰ ਬੱਚਿਆਂ ਦੀ ਸਿਕਿਉਰਿਟੀ ਲਈ ਉਹ ਮੀਟਿੰਗਾਂ ਨਹੀਂ ਕਰਦੇ। ਤੇ ਬੱਚੇ ਲਈ ਇੱਕ ਜਿਹੜਾ ਦੱਸਦਾ ਮੈਂ, ਇੱਕ ਜਿਹੜੇ ਐਜੂਕੇਸ਼ਨ ਡਿਪਾਰਟਮੈਂਟ ਦੇ ਇੱਕ ਜਿਹੜੇ ਨਿਯਮ ਨੇ, ਜਿਹੜੇ ਇੱਕ ਬੱਚਿਆਂ ਦੇ ਵਾਸ਼ਰੂਮ ਹੁੰਦੇ ਨੇ, ਖਾਸ ਕਰਕੇ ਲੜਕੀਆਂ ਦੇ, ਉਹਦੇ ਬਾਹਰ ਕੋਈ ਨਾ ਕੋਈ ਮਹਿਲਾ ਕਰਮਚਾਰੀ ਤਾਇਨਾਤ ਹੋਣੀ ਚਾਹੀਦੀ ਆ, ਉਹ ਜੋ ਉੱਥੇ ਤਾਇਨਾਤ ਨਹੀਂ ਸੀ। ਮਤਲਬ ਵਾਰ-ਵਾਰ ਜਿਹੜੇ ਬੱਚਿਆਂ ਨਾਲ ਹੋਇਆ, ਇੱਕ ਵਾਰ ਨਹੀਂ ਹੋਇਆ। ਇਸ ਕਰਕੇ ਜਿਹੜਾ ਹੈਗਾ ਘਟਨਾ ਬਹੁਤ ਮੰਦਭਾਗੀ ਆ। ਤੇ ਇਹਦੇ ਵੱਲ ਕੀ ਹੈ ਵੀ ਸਕੂਲ ਜਿਹੜੀ ਮੈਨੇਜਮੈਂਟ ਆ, ਜਦੋਂ ਤੱਕ ਉਹ ਨਾਮ ਦਾ ਦਰਜ ਹੋਊਗਾ ਐਫ I R 'ਚ, ਤਦ ਤੱਕ ਜਾ ਕੇ ਇੱਕ ਬਾਕੀ ਐਗਜ਼ਾਮਪਲ ਸਕੂਲਾਂ ਨੂੰ ਇੱਕ ਐਗਜ਼ਾਮਪਲ ਸੈੱਟ ਹੋਊਗੀ।